ਹੇ ਪ੍ਰਮਾਤਮਾ, ਸਾਡੀ ਭੈਣ ਦੀ, ਉਮਰ ਲੰਮੀ ਕਰੀਂ,
ਹੇ ਪ੍ਰਮਾਤਮਾ, ਸਾਡੀ ਭੈਣ ਦੀ ਉਮਰ ਲੰਮੀ ਕਰੀਂ,
ਦਿਨ ਦੁੱਗਣੀ, ਰਾਤ ਚੌਗਣੀ।
ਦਿਨ ਦੁੱਗਣੀ,
ਕਰਾਉਣੇ ਮੈਚ ਸਟਾਰਟ। ਓਏ, ਬੋਲਣਾ ਨਹੀਂ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦਰਸ਼ਕੋ, ਇਹ ਫੌਜੀ ਫਿਜੀਕਲ ਅਕੈਡਮੀ ਪਿੰਡ ਬੰਗੀ ਦੀਪਾ, ਜਿਹੜੀਆਂ ਲਗਾਤਾਰ ਤੁਸੀਂ ਪਹਿਲਾਂ ਵੀਡੀਓ ਦੇਖਦੇ ਰਹਿੰਦੇ ਹੋ, ਉੱਦਾਂ ਦੀ ਅੱਜ ਇੱਥੇ ਲੀਗ ਚੱਲ ਰਹੀ ਹੈਗੀ, ਤਕਰੀਬਨ 1 ਮਹੀਨਾ ਹੋ ਗਿਆ। ਉਹਦਾ ਅੱਜ ਫਾਈਨਲ ਆ ਤੇ ਉਸ ਫਾਈਨਲ ਦੇ ਵਿੱਚ ਇੱਕ ਹੋਰ ਖੁਸ਼ੀ ਦੀ ਗੱਲ ਆ, ਇੱਥੇ ਇੱਕ ਖਿਡਾਰਨ ਖੇਡਦੀ ਹੈ ਜਿਹਦਾ ਨਾਂ ਜੋਤੂ ਆ। ਇਹਦੀ ਅਲੱਗ ਤੋਂ ਇੰਟਰਵਿਊ ਇਹਦੇ ਜੀਵਨ ਬਾਰੇ ਕਰਕੇ ਵੀ ਤੁਹਾਨੂੰ ਦੱਸਾਂਗੇ। ਤੇ ਅੱਜ ਉਹਦਾ ਜਨਮ ਦਿਨ ਆ। ਪਹਿਲਾਂ ਸਾਡੇ ਵੱਲੋਂ ਸਾਰਿਆਂ ਨੂੰ ਵਧਾਈਆਂ ਉਸ ਦੀਆਂ। ਜੋਤੂ, ਤੈਨੂੰ ਵੀ ਜਨਮ ਦਿਨ ਦੀਆਂ ਵਧਾਈਆਂ। ਤੇ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਇਹਨਾਂ ਦੇ ਕੋਚ ਜਿਹੜੇ ਗਗਨ, ਆਪਾਂ ਉਹਨਾਂ ਤੋਂ ਲਵਾਂਗੇ। ਹਾਂਜੀ।
ਸਤਿ ਸ਼੍ਰੀ ਅਕਾਲ ਭੁੱਲਰ ਜੀ, ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪ ਸਭ ਨੂੰ ਪਤਾ ਹੈ, ਸਾਡੀ ਲੀਗ ਚੱਲ ਰਹੀ ਹੈ 1 ਮਹੀਨੇ ਤੋਂ। ਦੋ ਟੀਮਾਂ ਜਿਹੜੀਆਂ ਉਹ ਨਿੱਤਰ ਕੇ ਆਈਆਂ, ਉਹਨਾਂ ਦਾ ਅੱਜ ਫਾਈਨਲ ਹੈ ਤੇ ਲਾਈਵ ਸ਼ੁਰੂ ਕਰਾਂਗੇ ਥੋੜ੍ਹੇ ਟਾਈਮ ਤੱਕ ਆਪਾਂ। ਤੇ ਅੱਜ ਇੱਕ ਖਾਸ ਦਿਨ ਹੈ, ਸਾਡੀ ਪਲੇਅਰ ਹੈ ਜੋਤੂ। ਜੋਤੂ ਦੀ ਜੀਵਨੀ ਹੈ ਜਿਹੜੀ ਬਹੁਤ ਔਖੀ ਜੀਵਨੀ ਹੈ ਵਿਚਾਰੀ ਦੀ। ਇਹਨੇ ਬਹੁਤ ਸਟਰਗਲ ਕੀਤੀ ਹੈ ਇੱਥੋਂ ਇਹ ਮੁਕਾਮ ਤੇ ਆਉਣ ਤੱਕ, ਠੀਕ ਹੈ। ਕੁਝ ਕੁ ਪਹਿਲਾਂ ਸੀ, 6 ਕੁ ਮਹੀਨੇ ਪਹਿਲਾਂ ਇੱਕ ਮੈਚ ਖੇਡਿਆ ਕੋਟ ਬਖਤੂ ਭੁੱਲਰ ਜੀ। ਇਸ ਕੁੜੀ ਨੇ ਐਂ ਦੱਸਤਾ ਵੀ ਜੋਤੂ ਕੌਣ ਹੈ, ਠੀਕ ਹੈ, ਵੀ ਦੀਪਾ ਬੰਗੀ ਦਾ ਨਾਮ ਰੌਸ਼ਨ ਕੀਤਾ ਇਹ ਕੁੜੀ ਨੇ। ਇੰਨਾ ਕੁ ਵਧੀਆ ਖੇਡਦੀ ਹੈ, ਮੁੰਡਿਆਂ ਨੇ ਮਿਹਨਤ ਲਾਉਂਦੀ ਹੈ, ਮੁੰਡਿਆਂ ਨੇ ਖੇਡਦੀ ਹੈ ਇਹ। ਇਹਦੇ ਮਾਪਿਆਂ ਨੂੰ ਵਧੀਆ ਸਪੋਰਟ ਕਰਦੇ ਹੈਗੇ, ਤਾਂ ਕਿ ਜਿਹੜਾ ਇਹਦਾ ਨਾਮ ਹੈ ਬਹੁਤ ਜ਼ਿਆਦਾ ਚਮਕਿਆ। ਪਰਮਾਤਮਾ ਅੱਗੇ ਦੁਆ ਕਰਦੇ ਆ, ਪਰਮਾਤਮਾ ਇਹ ਬੱਚੀ ਦੀ ਉਮਰ ਹੈ ਜਿਹੜੀ ਲੰਮੀ ਕਰੇ, ਇਹਦੀ ਖੇਡ ਨੂੰ ਹੈ ਜਿਹੜੇ ਰੰਗ ਭਾਗ ਲਾਵੇ। ਮੇਰੇ ਵੱਲੋਂ ਤੇ ਸਾਰੇ ਬੱਚਿਆਂ ਵੱਲੋਂ ਇਸ ਬੇਟੀ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ।
ਸਤਿ ਸ਼੍ਰੀ ਅਕਾਲ ਜੀ, ਮੇਰੇ ਤੇ ਮੇਰੀ ਪੂਰੀ ਟੀਮ ਵੱਲੋਂ, ਕਬੱਡੀ ਕੋਚ ਗਗਨ ਵੱਲੋਂ, ਜਸਪਾਲ ਬਾਈ ਵੱਲੋਂ, ਨਿੰਮੇ ਫੌਜੀ ਵੱਲੋਂ ਜੀ। ਵੀ ਹਨਾ, ਜਿਵੇਂ ਕਿ ਆਪਾਂ ਦੱਸ ਸਕਦੇ ਹਾਂ, ਅੱਜ ਕੱਲ੍ਹ ਦੀ ਦੁਨੀਆ ਕਿੰਨੀ ਬੇਕਿਰਕੀ ਹੋਈ ਨੇ, ਵੀ ਵਧੀਆ ਹੁਣ ਗਗਨ ਕੋਚ ਨੇ ਮੇਰਾ ਸਾਥ ਦਿੱਤਾ, ਪੂਰੇ ਨਗਰ ਨੇ ਸਾਥ ਦਿੱਤਾ ਜੀ। ਧੰਨਵਾਦ।
ਤੇ ਅੱਜ ਜੋਤੂ ਵੱਲੋਂ ਫਿਰ ਕੀ ਚੀਜ਼ ਲੈ ਕੇ ਆਂਦੀ ਗਈ ਹੈ ਬੱਚਿਆਂ ਨੂੰ ਵੰਡਣ?
ਬਨਾਨਾ ਜੀ।
ਕੇਲੇ। ਅੱਛਾ। ਇਹਦਾ ਜਨਮ ਦਿਨ ਹੈ ਜੀ, ਵਧਾਈਆਂ ਦਿਓ ਜਰੂਰ। ਤੇ ਬਾਕੀ ਤੁਹਾਨੂੰ ਇਹਨਾਂ ਬੱਚਿਆਂ ਦੀ ਪੂਰੀ ਇੰਟਰਵਿਊ ਇਕੱਲੇ ਇਕੱਲੇ ਦੋ ਦੋ ਤਿੰਨ ਤਿੰਨ ਬੱਚਿਆਂ ਦੀਆਂ, ਉਹ ਵੀ ਸਾਂਝੀਆਂ ਕਰਾਂਗੇ ਤੁਹਾਡੇ ਨਾਲ।
ਪਰਮਾਤਮਾ, ਸਾਡੀ ਭੈਣ ਦੀ, ਉਮਰ ਲੰਮੀ ਕਰੀਂ,
ਹੇ ਪ੍ਰਮਾਤਮਾ, ਸਾਡੀ ਭੈਣ ਦੀ ਉਮਰ ਲੰਮੀ ਕਰੀਂ,
ਦਿਨ ਦੁੱਗਣੀ, ਰਾਤ ਚੌਗਣੀ ਤਰੱਕੀ ਕਰੇ, ਇਹਦੇ ਪਰਿਵਾਰ ਨੂੰ, ਸੁੱਖ ਸ਼ਾਂਤੀ ਰੱਖੀਂ,
ਦਿਨ ਦੁੱਗਣੀ, ਤਰੱਕੀ ਕਰੇ। ਇਹਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਰੱਖੀਂ। Happy birthday to you. Happy birthday to you. Happy birthday to you.
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦਰਸ਼ਕੋ, ਇਹ ਫੌਜੀ ਫਿਜੀਕਲ ਅਕੈਡਮੀ ਪਿੰਡ ਬੰਗੀ ਦੀਪਾ, ਜਿਹੜੀਆਂ ਲਗਾਤਾਰ ਤੁਸੀਂ ਪਹਿਲਾਂ ਵੀਡੀਓ ਦੇਖਦੇ ਰਹਿੰਦੇ ਹੋ, ਉੱਦਾਂ ਦੀ ਅੱਜ ਇੱਥੇ ਲੀਗ ਚੱਲ ਰਹੀ ਹੈਗੀ, ਤਕਰੀਬਨ 1 ਮਹੀਨਾ ਹੋ ਗਿਆ। ਉਹਦਾ ਅੱਜ ਫਾਈਨਲ ਆ ਤੇ ਉਸ ਫਾਈਨਲ ਦੇ ਵਿੱਚ ਇੱਕ ਹੋਰ ਖੁਸ਼ੀ ਦੀ ਗੱਲ ਆ, ਇੱਥੇ ਇੱਕ ਖਿਡਾਰਨ ਖੇਡਦੀ ਹੈ ਜਿਹਦਾ ਨਾਂ ਜੋਤੂ ਆ। ਇਹਦੀ ਅਲੱਗ ਤੋਂ ਇੰਟਰਵਿਊ ਇਹਦੇ ਜੀਵਨ ਬਾਰੇ ਕਰਕੇ ਵੀ ਤੁਹਾਨੂੰ ਦੱਸਾਂਗੇ। ਤੇ ਅੱਜ ਉਹਦਾ ਜਨਮ ਦਿਨ ਆ। ਪਹਿਲਾਂ ਸਾਡੇ ਵੱਲੋਂ ਸਾਰਿਆਂ ਨੂੰ ਵਧਾਈਆਂ ਉਸ ਦੀਆਂ। ਜੋਤੂ, ਤੈਨੂੰ ਵੀ ਜਨਮ ਦਿਨ ਦੀਆਂ ਵਧਾਈਆਂ। ਤੇ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਇਹਨਾਂ ਦੇ ਕੋਚ ਜਿਹੜੇ ਗਗਨ, ਆਪਾਂ ਉਹਨਾਂ ਤੋਂ ਲਵਾਂਗੇ। ਹਾਂਜੀ।
ਸਤਿ ਸ਼੍ਰੀ ਅਕਾਲ ਭੁੱਲਰ ਜੀ, ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪ ਸਭ ਨੂੰ ਪਤਾ ਹੈ, ਸਾਡੀ ਲੀਗ ਚੱਲ ਰਹੀ ਹੈ ਇੱਕ ਮਹੀਨੇ ਤੋਂ। ਦੋ ਟੀਮਾਂ ਜਿਹੜੀਆਂ ਉਹ ਨਿੱਤਰ ਕੇ ਆਈਆਂ, ਉਹਨਾਂ ਦਾ ਅੱਜ ਫਾਈਨਲ ਹੈ ਤੇ ਲਾਈਵ ਸ਼ੁਰੂ ਕਰਾਂਗੇ ਥੋੜ੍ਹੇ ਟਾਈਮ ਤੱਕ ਆਪਾਂ। ਤੇ ਅੱਜ ਇੱਕ ਖਾਸ ਦਿਨ ਹੈ, ਸਾਡੀ ਪਲੇਅਰ ਹੈ ਜੋਤੂ। ਜੋਤੂ ਦੀ ਜੀਵਨੀ ਹੈ ਜਿਹੜੀ ਬਹੁਤ ਔਖੀ ਜੀਵਨੀ ਹੈ ਵਿਚਾਰੀ ਦੀ। ਇਹਨੇ ਬਹੁਤ ਸਟਰਗਲ ਕੀਤੀ ਹੈ ਇੱਥੋਂ ਇਹ ਮੁਕਾਮ ਤੇ ਆਉਣ ਤੱਕ, ਠੀਕ ਹੈ। ਕੁਝ ਕੁ ਪਹਿਲਾਂ ਸੀ, 6 ਮਹੀਨੇ ਪਹਿਲਾਂ ਇੱਕ ਮੈਚ ਖੇਡਿਆ ਕੋਟ ਬਖਤੂ ਭੁੱਲਰ ਜੀ। ਇਸ ਕੁੜੀ ਨੇ ਐਂ ਦੱਸਤਾ ਵੀ ਜੋਤੂ ਕੌਣ ਹੈ, ਠੀਕ ਹੈ, ਵੀ ਦੀਪਾ ਬੰਗੀ ਦਾ ਨਾਮ ਰੌਸ਼ਨ ਕੀਤਾ ਇਹ ਕੁੜੀ ਨੇ। ਇੰਨਾ ਕੁ ਵਧੀਆ ਖੇਡਦੀ ਹੈ, ਮੁੰਡਿਆਂ ਨੇ ਮਿਹਨਤ ਲਾਉਂਦੀ ਹੈ, ਮੁੰਡਿਆਂ ਨੇ ਖੇਡਦੀ ਹੈ ਇਹ। ਇਹਦੇ ਮਾਪਿਆਂ ਨੂੰ ਵਧੀਆ ਸਪੋਰਟ ਕਰਦੇ ਹੈਗੇ ਤਾਂ ਕਿ ਜਿਹੜਾ ਇਹਦਾ ਨਾਮ ਹੈ ਬਹੁਤ ਜ਼ਿਆਦਾ ਚਮਕਿਆ। ਪਰਮਾਤਮਾ ਅੱਗੇ ਦੁਆ ਕਰਦੇ ਆ, ਪਰਮਾਤਮਾ ਇਹ ਬੱਚੀ ਦੀ ਉਮਰ ਹੈ ਜਿਹੜੀ ਲੰਮੀ ਕਰੇ ਤੇ ਇਹਦੀ ਖੇਡ ਨੂੰ ਹੈ ਜਿਹੜੇ ਰੰਗ ਭਾਗ ਲਾਵੇ। ਮੇਰੇ ਵੱਲੋਂ ਤੇ ਸਾਰੇ ਬੱਚਿਆਂ ਵੱਲੋਂ ਇਸ ਬੇਟੀ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ।
ਸਰਪੰਚ।